ਨਗਰ ਕੌਂਸਲ ਲਾਲੜੂ ਦੀ ਪ੍ਰਧਾਨ ਬਿੰਦੂ ਰਾਣਾ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਹਨ, ਕਿਉਂਕਿ ਲਾਲੜੂ ਦੇ 14 ਕੌਂਸਲਰਾਂ ਨੇ ਬੇਭਰੋਸਗੀ ਦਾ ਮਤਾ ਪਾ ਕੇ ਕਾਰਜ ਸਾਧਕ ਅਫਸਰ ਨੂੰ ਦਿੱਤਾ ਹੈ ਅਤੇ ਕਾਰਜ ਸਾਧਕ ਅਫਸਰ ਨੇ ਬਿੰਦੂ ਰਾਣਾ ਨੂੰ 14 ਦਿਨਾਂ ਦਾ ਸਮਾਂ ਦਿੱਤਾ ਹੈ ਤਾਂ ਕਿ ਉਹ ਆਪਣਾ ਭਰੋਸਗੀ ਦਾ ਮਤਾ।
ਹਾਂਜੀ ਜੀ, ਅੱਜ ਕੀ ਸਮੱਸਿਆ ਜਿਹੜਾ ਤੁਸੀਂ ਪ੍ਰਸਤਾਵ ਪਾਸ ਕੀਤਾ ਜੀ, ਇਹ ਕੀ ਸਮੱਸਿਆਵਾਂ ਕੀ ਆ ਰਹੀਆਂ ਸੀ ਤੁਹਾਨੂੰ?
ਇਹ ਸਮੱਸਿਆ ਤਾਂ ਜੀ ਜਿਸ ਦਿਨ ਤੋਂ ਬਣਿਆ ਉਸੇ ਦਿਨ ਤੋਂ ਹੀ ਆ ਰਹੀ ਹੈ। ਇਹ ਤਾਂ ਮਨ ਸੀ ਲੋਕਾਂ ਦਾ, ਸ਼ੁਰੂ ਤੋਂ ਹੀ ਮਨ ਹੈ, ਐਮਸੀਆਂ ਦਾ ਨਹੀਂ, ਪੂਰੇ ਲਾਲੜੂ ਦਾ ਹੀ ਮਨ ਹੈ ਕਿ ਇਹ ਬੰਦੇ ਚੁਣਿਆ ਗਿਆ। ਤੁਸੀਂ ਪਹਿਲਾਂ ਵੀ ਸੁਣਿਆ ਹੋਣਾ ਵੀ ਜੇ ਬਣਿਆ ਗਿਆ, ਕਿਸ ਤਰ੍ਹਾਂ ਬਣਿਆ, ਕਿਨ ਹਾਲਾਤਾਂ ਦੇ ਬਣਿਆ, ਕੋਈ ਕੰਮ ਨਹੀਂ। ਅੱਜ ਸਰਕਾਰ ਉਹ ਆਈ ਹੈ, ਲੋਕਾਂ ਦੀ ਸਰਕਾਰ ਆਈ ਹੈ, ਲੋਕਾਂ ਨੇ ਕਈ ਫਤਵਾ ਆਇਓ, ਐਮਸੀਆਂ ਦੀ ਮਜਬੂਰੀ ਆ ਵੀ ਇਹਦੇ ਨਾਲ ਸ਼ੁਰੂ ਤੋਂ ਹੀ ਮਜਬੂਰ ਤੇ ਕਰੇ ਵੀ ਲੋਕਾਂ ਨੇ ਡੰਡਾ ਦਿਆ ਐਮਸੀਆਂ ਦਾ ਵੀ ਇਹਨੂੰ ਤਾਰੋ।
ਨਹੀਂ, ਜਦ ਉਹਨਾਂ ਨੇ ਜਦ ਐਮਸੀ ਜੋੜੇ ਸੀਗੇ, ਜਦ ਉਹਨਾਂ ਦੀ ਸਰਕਾਰ ਸੀਗੀ, ਜਦ ਵੀ ਲੱਗਦਾ ਤੁਹਾਨੂੰ ਕੋਈ ਧੱਕਾ ਹੋਇਆ ਸੀਗਾ?
MC ਆਏ। 8-9 ਐਮਸੀ ਪਰ ਸ਼ੁਰੂ ਤੋਂ ਹੀ ਇਹਨਾਂ ਦੇ ਇਹਦੇ ਖਿਲਾਫ ਰਹੇ ਆ, ਕੰਮ ਹੀ ਨਹੀਂ ਕੋਈ ਕਰਦੇ। ਹੁਣ ਦੇਖੋ ਕਿੱਕਰ ਵਾਲਾ ਕਿੱਡਾ ਘਪਲਾ ਹੋਇਆ, ਸਰਕਾਰ ਨੇ ਦਬਾਤਾ ਵੀ ਬਿਨੀ ਵਾਸਤੇ। ਹੁਣ ਰਹੀ ਗੱਲ ਪੈਸਿਆਂ ਦੀ, ਕੋਈ ਕੰਮ ਦੀ ਨਾ ਆਉਣਾ ਨਾ ਕੋਈ ਕੰਮ ਹੋਇਆ, ਗਰੰਟਾਂ ਵਾਪਸ ਜਾ ਰਹੀਆਂ। ਠੀਕ ਹੈ, ਐਮਸੀ ਸਾਹਿਬ ਆ ਨੇ ਜੋ ਵੀ ਟੋਟਲ ਐਮਸੀ ਹੋਰ ਵੀ ਹੈ, ਸਾਰੇ ਦੁਖੀਆਂ, ਉਹ ਸਿਰਫ ਲੀਡਰ ਕੇ ਦਬਾਅ ਨੂੰ ਲੱਗੇ ਹੋਏ ਹੈਗੇ।
ਕਿੰਨੇ ਐਮਸੀ ਜੀ ਤੁਹਾਡੇ ਨਾਲ ਨੇ ਇਸ ਟਾਈਮ ਸਰ?
ਦੇਖੋ, ਪਾਰਟੀ ਨਾਲ ਹੈ, ਰੰਧਾਵਾ ਜੀ ਨਾਲ ਹੈ, ਕੋਈ ਕਿਸੇ ਨਾਲ ਨਹੀਂ ਹੈਗਾ, ਰੰਧਾਵਾ ਜੀ ਨਾਲ ਆ।
ਉਸ ਆਮ ਆਦਮੀ ਪਾਰਟੀ ਦੇ ਨਾਲ ਕਿੰਨੇ ਕਿੰਨੇ ਬੰਦੇ
ਉਹ ਕੰਮ ਕਰ ਰਹੇ ਵਧੀਆ, ਵੀ ਉਹ ਵਧੀਆ ਕੰਮ ਕਰਾਵਾਂਗੇ, ਅਸੀਂ ਆਪਣੇ ਸ਼ਹਿਰ ਦਾ ਵਿਕਾਸ ਕਰਾਉਣਾ ਆ। ਲੋਕਾਂ ਨੇ ਸਾਨੂੰ ਚੁਣਿਆ ਨਾ, ਵਿਕਾਸ ਲਈ ਚੁਣਿਆ, ਅਸੀਂ ਆਪਣੇ ਸ਼ਹਿਰ ਦਾ ਵਿਕਾਸ ਕਰਾਉਣਾ। ਰੰਧਾਵਾ ਸਾਹਿਬ ਦੀ ਰਹਿਨੁਮਾਈ ਮਾ ਉਹਨਾਂ ਨੂੰ ਰੰਧਾਵਾ ਸਾਹਿਬ ਨੂੰ ਸਮਰਥਨ ਦੇ ਰਹੇ ਹਾਂ ਵੀ ਸਾਡੇ ਸ਼ਹਿਰ ਦਾ ਵਿਕਾਸ ਕਰਾਓ, ਅਸੀਂ ਤੁਹਾਡੇ ਨਾਲ ਆ। ਜਿਹੜੇ ਇਹ ਪੈਸਾ ਇਕੱਠਾ ਕਰਨ ਵਾਲੀ ਟੋਲੀ ਹੈ, ਤੁਸੀਂ ਦੇਖਿਆ ਡੇਰਾਬੱਸੀ ਵੀ, ਇੱਥੇ ਵੀ ਆਪਾਂ ਹਿੰਮਤ ਕਰਕੇ ਰੰਧਾਵਾ ਸਾਹਿਬ ਨੂੰ ਰਿਕੁਐਸਟ ਕਰੀ ਹੈ ਵੀ ਇਹ ਕੰਮ ਕਰਾਓ, ਉਹਨਾਂ ਨੇ ਕਿਹਾ ਆਓ। ਇਹ ਬਾਈ ਨੂੰ ਵੀ ਬੁਲਾਇਆ ਸੀ, 3 ਮਹੀਨੇ ਤੋਂ ਉਹਨਾਂ ਦਾ ਪਿੱਛਾ ਪੜ ਰਹੇ ਸੀ ਵੀ ਸਾਡਾ ਲਾਲੜੂ ਦਾ ਆਓ ਆਓ ਆਓ, ਤਾਂ ਆਏ ਨੇ। ਨਹੀਂ ਇਹ ਤਾਂ ਕਹਿੰਦੇ ਸੀ ਵੀ ਯਾਰ ਤੁਸੀਂ ਚਲਾਓ, ਅਸੀਂ ਇਹ ਨਹੀਂ, ਮੈਂ ਕਿਹਾ ਕੋਈ ਧੱਕਾ ਨਹੀਂ, ਕੋਈ ਕੁਛ ਨਹੀਂ, ਇਹ ਕਰਾਓ ਜੀ। ਹਾਂਜੀ।
ਠੀਕ ਹੈ।
ਮੈਂ ਸਰ 8 ਵਾਰਡ ਤੋਂ।
ਕੀ ਸਮੱਸਿਆ ਕੀ ਆ ਰਹੀ ਹੈ ਜੀ ਤੁਸੀਂ ਆਪ ਪ੍ਰਸਤਾਵ ਜਿਹੜਾ ਪਾਸ ਕੀਤਾ ਜੀ, ਮਤਾ ਨਗਰ ਕੌਂਸਲ ਨੇ ਦਿੱਤਾ ਜੀ, ਕਾਰਨ ਕੀ ਹੈ ਇਹਦਾ?
ਕਾਰਨ ਮੈਂ ਕਿਹੜੇ ਕਿਹੜੇ ਗਿਣਾਵਾਂ ਜੀ, ਬਹੁਤ ਕਾਰਨ ਸੀ ਜੀ। ਚਲੋ ਹੁਣ ਸਮੇਂ ਦੇ ਨਾਲ ਜੋ ਵੀ ਸੀ।
ਕੀ ਸਮੱਸਿਆਵਾਂ ਕੀ ਆ ਰਹੀਆਂ ਸੀਗੀਆਂ ਜੀ?
ਸਮੱਸਿਆ ਡਿਵੈਲਪ ਦੇ ਕੰਮ ਰੁਕੇ ਹੋਏ ਜੀ ਸਾਰੇ ਜੀ, ਕੋਈ ਕੰਮ ਨਹੀਂ ਹੋ ਰਿਹਾ ਸੀ 4-5 ਮਹੀਨੇ ਤੋਂ, ਬਿਲਕੁਲ ਡਿਵੈਲਪਮੈਂਟ ਕੰਮ ਰੁਕੇ ਹੋਏ ਸੀ, ਉਹਦੇ ਕਰਕੇ ਬੜੀ ਸਮੱਸਿਆ ਸੀ। ਹੁਣ ਸਾਡਾ MLA
ਹੁਣ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ ਜੀ?
ਦੇਖੋ ਸਰ, ਮੈਂ ਫਿਲਹਾਲ ਤਾਂ ਮੈਂ ਨਾਲ ਖੜਾ ਜੀ ਇਹਨਾਂ ਦੇ।
ਤੇ ਤੁਹਾਨੂੰ ਲੱਗਦਾ ਜੀ ਕਿ ਕੰਮ ਸਾਰੇ ਜਿਹੜੇ ਹੋਰ ਰੁਕੇ ਹੋਏ ਕੰਮ ਸੀਗੇ ਉਹ ਹੋਣਗੇ ਅੱਗੇ ਨੂੰ?
ਬਿਲਕੁਲ ਹੋਣਗੇ ਜੀ, ਜ਼ਰੂਰ ਹੋਣਗੇ ਜੀ, ਪੱਕਾ ਹੋਏਗਾ ਜੀ, ਸ਼ੋਰ ਹੋਣਗੇ ਬਿਲਕੁਲ, ਜਦੋਂ ਨਾ ਕਹਿਣ ਦੀ ਗੱਲ ਹੀ ਕੋਈ ਨਹੀਂ ਨਾ।
ਕੰਮ ਹੋਣਗੇ ਜੀ, ਪੱਕਾ ਹੋਣਗੇ।
ਸਰ, ਅੱਜ ਬੇਭਰੋਸਗੀ ਦਾ ਮਤਾ ਜਿਹੜਾ ਹੈ 14 ਪਾਰਸ਼ਦਾਂ ਵੱਲੋਂ ਤੁਹਾਨੂੰ ਦਿੱਤਾ ਗਿਆ ਹੈ।
ਹਾਂਜੀ।
ਕੀ ਮੁੱਦਾ ਕੀ ਹੈ?
ਦੇਖੋ, ਮੇਰੇ ਕੋਲ ਤਾਂ ਅੱਜ ਹੀ ਜਿਹੜੇ ਕੌਂਸਲਰ, 14 ਕੌਂਸਲਰਾਂ ਦਾ ਸਾਈਨਡ ਇੱਕ ਲੈਟਰ ਜਿਹੜਾ ਹੈਗਾ ਕੁਝ ਕੌਂਸਲਰ ਤੇ ਨਾਲ ਉਹਨਾਂ ਦੇ ਐਡਵੋਕੇਟ ਵੱਲੋਂ ਮੈਨੂੰ ਦਿੱਤਾ ਗਿਆ ਹੈ। ਉਹਦੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਜਿਹੜਾ ਹੈਗਾ ਪ੍ਰਧਾਨ ਜੀ ਦੀ ਜਿਹੜੀ ਹੈਗੀ ਹੈ ਉੱਤੇ ਅਵਿਸ਼ਵਾਸ ਪ੍ਰਗਟ ਕਰਦੇ ਹਾਂ ਤੇ ਉਹਦੇ ਲਈ ਜਿਹੜਾ ਹੈਗਾ ਸਾਡੇ ਵੱਲੋਂ, ਦਫ਼ਤਰ ਵੱਲੋਂ ਪ੍ਰਧਾਨ ਜੀ ਨੂੰ ਜਿਹੜਾ ਹੈਗਾ ਸੂਚਿਤ ਕਰਿਆ ਜਾਵੇ ਤੇ ਅਗਲੀ ਜਿਹੜੀ ਹੈਗਾ ਲੋੜੀਂਦਾ ਏਜੰਡਾ ਕਾਰਵਾਈ ਹੈ, ਉਹ ਪ੍ਰਧਾਨ ਜੀ ਵੱਲੋਂ 14 ਦਿਨ ਦੇ ਵਿੱਚ ਕਰਨੀ ਹੋਊ।
ਇਹ ਤੁਸੀਂ ਜਿਹੜਾ ਹੈ ਮਤਾ ਹੁਣ ਆਪਣਾ ਪ੍ਰਧਾਨ ਜੀ ਨੂੰ ਭੇਜਿਆ ਜਾਵੇ?
ਇਹਦੀ ਕਾਪੀ ਜਿਹੜੀ ਹੈ ਪ੍ਰਧਾਨ ਜੀ ਨੂੰ ਫਾਰਵਰਡ ਕਰ ਦੇਵਾਂਗੇ।
ਸਰ, ਜਿਹੜੇ ਜਿਹੜੇ ਐਮਸੀ ਨਹੀਂ ਆਏ ਹੈਗੇ ਆ ਤੇ ਉਹਨਾਂ ਨੂੰ ਵੀ ਨੋਟਿਸ ਕੀਤਾ ਜਾਊਗਾ, ਬੁਲਾਇਆ ਜਾਊਗਾ?
ਨਹੀਂ, ਇਹ ਮੀਟਿੰਗ ਨਹੀਂ ਹੈ ਜੀ। ਇਹ ਇੱਕ ਲੈਟਰ ਜਿਹੜਾ ਹੈਗਾ, ਇਹ ਮਤਲਬ ਸਾਨੂੰ ਜਿਹੜਾ ਹੈਗਾ ਇੰਟੀਮੇਟ ਕੀਤਾ ਗਿਆ ਵੀ ਅਸੀਂ ਜਿਹੜਾ ਹੈ ਪ੍ਰਧਾਨ ਜੀ ਦੇ ਵਿਰੁੱਧ ਅਵਿਸ਼ਵਾਸ ਲੈ ਕੇ ਆ ਰਹੇ ਹਾਂ ਪ੍ਰਸਤਾਵ। ਇਸ ਲਈ ਮਤਲਬ ਪ੍ਰਧਾਨ ਜੀ ਨੂੰ ਸੂਚਿਤ ਕਰਾਂਗੇ। 14 ਦਿਨ ਦਾ ਟਾਈਮ ਪ੍ਰਧਾਨ ਜੀ ਕੋਲ ਦੇ ਵਿੱਚ ਹੈ। 14 ਦਿਨ ਦੇ ਵਿੱਚ ਵੀ ਪ੍ਰਧਾਨ ਜੀ ਨੇ ਮੀਟਿੰਗ ਸੰਬੰਧੀ ਫੈਸਲਾ ਲੈਣਾ।
ਸਰ, ਜੇ 14 ਦਿਨਾਂ ਦੇ ਵਿੱਚ ਉਹ ਕੋਈ ਕਾਰਵਾਈ ਜਾਂ ਕੋਈ ਆਪਣਾ ਮਤਾ ਨਹੀਂ ਦੇ ਪਾਉਂਦੇ ਤਾਂ ਉਹਦੇ 'ਚ ਉਸ ਤੋਂ ਬਾਅਦ ਕੀ ਕਾਰਵਾਈ ਹੋਵੇਗੀ?
ਉਹ ਇਸ ਤਰ੍ਹਾਂ ਜੀ, ਹਲੇ ਮਤਲਬ ਇਹਦੇ ਬਾਰੇ ਕੋਈ ਪਲੀਜ਼ ਮਤਲਬ ਮੈਂ ਨਹੀਂ ਦੱਸ ਸਕਦਾ। 14 ਦਿਨ ਤੋਂ ਬਾਅਦ ਇੱਥੇ ਗੱਲ ਕਰਾਂਗੇ। Thank you.